Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਨਾਜਰ ਨੇ ਕੁੜਤਾ ਚਾਦਰਾ ਰਾਤ ਨੂੰ ਹੀ ਧੋ ਕੇ ਸੁੱਕਣੇ ਪਾ ਦਿੱਤੇ ਸਨ। ਨੋਕਾਂ ਵਾਲੀ ਦੁਖੱਲੀ ਜੁੱਤੀ ਨੂੰ ਸਰ੍ਹੋਂ ਦੇ ਤੇਲ ਨਾਲ ਚੋਪੜ ਕੇ ਰੱਖ ਦਿੱਤਾ ਸੀ। ਟਸਰੀ ਪੱਗ ਦੇ ਵਲ ਕੱਢ ਕੇ ਸਰ੍ਹਾਣੇ ਥੱਲੇ ਦੇ ਲਿਆ ਸੀ। ਤੜਕੇ ਉੱਠ ਕੇ ਉਹਨੇ ਕੁੜਤੇ ਚਾਦਰੇ ਦੀ ਜੇਬ ਵਿੱਚ ਰੁਪਈਏ ਪਾਏ। ਰੁਪਈਆਂ ਦੀ ਤਹਿ ਨੂੰ ਇੱਕ ਮੋਮੀ ਕਾਗਜ਼ ਦੇ ਲਿਫ਼ਾਫ਼ੇ ਵਿੱਚ ਵਲੇਟ ਲਿਆ ਸੀ। ਜੇਬ ਉੱਤੇ ਬਕਸੂਆ ਲਾ ਲਿਆ। ਹੱਥ ਵਿੱਚ ਇੱਕ ਸਧਾਰਨ ਜਿਹੀ ਬਾਂਸ ਦੀ ਸੋਟੀ ਫੜ ਲਈ। ਬੱਕਰੀ ਦੇ ਦੁੱਧ ਦੀ ਚਾਹ ਪੀ ਕੇ ਉਹ ਸੰਦੇਹਾਂ ਹੀ ਪਿੰਡੋਂ ਤੁਰ ਪਿਆ। ਸਿਧਾਣਿਆਂ ਦੇ ਪੁਲ ਉੱਤੇ ਜਾ ਕੇ ਤਾਂਗਾ ਲਿਆ। ਇਹਨਾਂ ਦਿਨਾਂ ਵਿੱਚ ਕੋਈ-ਕੋਈ ਤਾਂਗਾ ਚੱਲਦਾ। ਮੁਸਲਮਾਨ ਨਹੀਂ ਰਹੇ ਸਨ। ਹਿੰਦੂ ਸਿੱਖ ਕੋਈ-ਕੋਈ ਤਾਂਗਾ ਵਾਹੁੰਦਾ, ਉਹ ਵੀ ਡਰਦੇ-ਡਰਦੇ, ਕਿਧਰੇ ਕੋਈ ਹਾਦਸਾ ਨਾ ਵਾਪਰ ਜਾਏ। ਜ਼ਮਾਨਾ ਨਾਜ਼ੁਕ ਹੈ। ਸਵਾਰੀਆਂ ਵੀ ਕਿਹੜੀਆਂ ਮਿਲਦੀਆਂ ਸਨ। ਕੋਈ-ਕੋਈ ਹੀ ਘਰੋਂ ਬਾਹਰ ਸਫ਼ਰ ਉੱਤੇ ਨਿਕਲਦਾ। ਰਾਮਪੁਰਾ ਫੂਲ ਦੇ ਸਟੇਸ਼ਨ ਉੱਤੇ ਜਾ ਕੇ ਉਹਨੇ ਬਠਿੰਡੇ ਨੂੰ ਜਾਣ ਵਾਲੀ ਗੱਡੀ ਦਾ ਸਮਾਂ ਪੁੱਛਿਆ। ਗੱਡੀ ਇੱਥੇ ਬਾਰਾਂ ਵਜੇ ਪਹੁੰਚੀ। ਅਜੇ ਤਾਂ ਬਾਰਾਂ ਵੱਜਣ ਵਿੱਚ ਡੇਢ ਦੋ ਘੰਟੇ ਬਾਕੀ ਪਏ ਸਨ। ਗੱਡੀ ਦੇ ਵਕਤ ਦਾ ਚਾਹੇ ਉਹਨੂੰ ਪਹਿਲਾਂ ਹੀ ਪਤਾ ਸੀ, ਪਰ ਉਹ ਊਂ ਹੀ ਸਟੇਸ਼ਨ ਉੱਤੇ ਆ ਗਿਆ ਸੀ। ਉਹ ਆਪਣੇ ਪਿੰਡ ਵਾਲੇ ਆੜ੍ਹਤੀਏ ਦੇ ਗਿਆ ਤੇ ਮੰਜਾ ਲੈ ਕੇ ਪੈ ਗਿਆ। ਮਨ ਵਿੱਚ ਸਕੀਮਾਂ ਜਿਹੀਆਂ ਬਣਾਉਂਦਾ ਰਿਹਾ। ਉਹ ਇੱਕ ਸਕੀਮ ਬਣਾਉਂਦਾ ਤੇ ਆਪੇ ਹੀ ਢਾਹ ਦਿੰਦਾ। ਉਹਦੇ ਜ਼ਿਹਨ ਵਿੱਚ ਰੇਤ ਦੇ ਬੁਰਜ ਜਿਹੇ ਉੱਭਰਦੇ ਢਹਿੰਦੇ ਜਾ ਰਹੇ ਸਨ। ਉਸ ਨੂੰ ਹਰਨਾਮੀ ਦੇ ਨਾਂ ਉੱਤੇ ਸੁੱਖ ਦਾ ਅਹਿਸਾਸ ਹੁੰਦਾ, ਪਰ ਹਰਨਾਮੀ ਨੂੰ ਮਿਲਣ ਲਈ ਆਪਣੀ ਜਾਨ ਖ਼ਤਰੇ ਵਿੱਚ ਪਾਉਣ ਦਾ ਖ਼ਿਆਲ ਉਹਦੇ ਵਜੂਦ ਨੂੰ ਝੰਜੋੜ ਜਿਹਾ ਦੇ ਜਾਂਦਾ। ਉਹ ਡਰ ਉੱਠਦਾ ਤੇ ਮੁੜ ਕੇ ਸਾਹਸ ਇਕੱਠਾ ਕਰਨ ਵਿੱਚ ਰੁੱਝ ਜਾਂਦਾ। ਆੜ੍ਹਤੀਏ ਨੇ ਉਹਨੂੰ ਰੋਟੀ ਟੁੱਕ ਤੇ ਪਾਣੀ ਧਾਣੀ ਪੁੱਛਿਆ। ਉਹ ਕਹਿੰਦਾ, "ਬੱਸ ਲਾਲਾ ਜੀ, ਪਿੰਡੋਂ ਈ ਟੈਟ ਹੋ ਕੇ ਆਏ ਆਂ, ਕਾਸੇ ਦੀ ਲੋੜ ਨੀ।" "ਲਾਉਣੇ ਜਾਂਦਾ ਲੱਗਦੈਂ, ਟੌਰ ਤਾਂ ਬੜੀ ਕੱਢੀ ਐ ਸਾਰਾ, ਪੂਰੀ ਡਿਫਰ ਐ ਅੱਜ ਤਾਂ।" ਬਾਣੀਏ ਨੇ ਦੰਦ ਕੱਢੇ। ਨਾਜਰ ਵੀ ਮੁਸਕਰਾਉਣ ਲੱਗਿਆ, "ਟੌਰ ਕਾਹਦੀ ਲਾਲਾ ਜੀ, ਭੇਡਾਂ ਦੇਖਣ ਚੱਲਿਆਂ ਐਧਰ ਬਠਿੰਡੇ ਕੰਨੀ। ਕੋਈ ਸੌਦਾ ਵੱਜ ਗਿਆ ਤਾਂ ਦੇਖਾਂਗੇ, ਨਹੀਂ ਤਾਂ ਵਾਹ ਭਲੀ।" "ਤੂੰ ਤਾਂ ਕਮਾਲ ਐ ਨਾਜਰ ਸਿਆਂ, ਕਿਸੇ ਮੁਸਲੇ ਦਾ ਇੱਜੜ ਲੁੱਟ ਲੈਂਦਾ, ਹੁਣ ਤਾਂ ਲੁੱਟਾਂ ਪਈਆਂ ਹੋਈਆਂ ਸੀ। ਤੂੰ ਤਾਂ ਜਮਾਂ ਬੇਅਕਲ ਐਂ, ਜਿਹੜਾ ਪੈਸਾ ਲਾ ਕੇ ਮਾਲ ਲੈਣ ਚੱਲਿਆ।" ਨਾਜਰ ਨੇ ਮਨ ਵਿੱਚ ਆਖਿਆ, ਲੁੱਟ ਦਾ ਮਾਲ ਕਿੱਥੇ ਕਰਮਾਂ 'ਚ ਆ ਭੈੜਿਆ, ਇੱਥੇ ਤਾਂ ਜਿੰਦ ਵੇਚ ਕੇ ਕਿਸੇ ਨੂੰ ਮੁੱਲ ਲੈਣ ਚੱਲਿਆਂ। ਪਰ ਉਹਨੇ ਉੱਚਾ ਬੋਲ ਕੇ ਆੜ੍ਹਤੀਏ ਨੂੰ ਜਵਾਬ ਦਿੱਤਾ, "ਐਨੀ ਪਹੁੰਚ ਕਿੱਥੇ ਸੇਠਾ, ਹੱਕ ਦਾ ਜਿਹੜਾ ਮਿਲੇ ਉਹੀ ਬਹੁਤ ਐ।"
ਗੱਲਾਂ ਕਰਦੇ-ਕਰਦੇ ਉਹਨੂੰ ਖਾਸਾ ਚਿਰ ਬੀਤ ਗਿਆ। ਢਾਬੇ ਉੱਤੇ ਜਾ ਕੇ ਉਹਨੇ ਚਾਹ ਦੀ ਬਾਟੀ ਪੀਤੀ। ਗੱਡੀ ਦਾ ਸਮਾਂ ਹੋ ਰਿਹਾ ਸੀ। ਉਹ ਸਟੇਸ਼ਨ ਉੱਤੇ ਗਿਆ, ਬਠਿੰਡੇ ਦੀ ਟਿਕਟ ਲੈ ਲਈ। ਬਠਿੰਡੇ ਦੇ ਸਟੇਸ਼ਨ ਉੱਤੇ ਜਾ ਕੇ ਉਹਨੇ ਇੱਧਰ-ਉੱਧਰ ਬੈਠੇ ਲੋਕਾਂ ਤੋਂ ਡੂਮ ਆਲੀ ਪਿੰਡ ਬਾਰੇ ਪੁੱਛਿਆ। ਕੋਈ ਕੁਝ ਦੱਸ ਰਿਹਾ ਸੀ ਤੇ ਕੋਈ ਕੁਝ, ਪਰ ਬਹੁਤਿਆਂ ਦਾ ਇਹੀ ਕਹਿਣਾ ਸੀ ਕਿ ਪਥਰਾਲੇ ਦੇ ਸਟੇਸ਼ਨ ਉੱਤੇ ਜਾ ਕੇ ਉਤਰੀਦਾ, ਉੱਥੋਂ ਡੂਮ ਆਲੀ ਨੇੜੇ ਹੀ ਹੈ। ਨਾਜਰ ਇੱਧਰਲੇ ਪਿੰਡਾਂ ਵੱਲ ਕਦੇ ਨਹੀਂ ਸੀ ਆਇਆ, ਨਾ ਹੀ ਬਠਿੰਡੇ ਤੋਂ ਅਗਾਂਹ ਗੱਡੀ ਰਾਹੀਂ ਕਿਧਰੇ ਉਹ ਗਿਆ ਸੀ। ਸੰਗਤ ਮੰਡੀ ਵੱਲ ਜਾਣ ਵਾਲੀ ਗੱਡੀ ਤਿਆਰ ਖੜ੍ਹੀ ਸੀ। ਉਹ ਟਿਕਟਾਂ ਵਾਲੀ ਖਿੜਕੀ ਉੱਤੇ ਗਿਆ ਤੇ ਪਥਰਾਲੇ ਦੀ ਟਿਕਟ ਲੈ ਲਈ। ਪਥਰਾਲੇ ਦੇ ਸਟੇਸ਼ਨ ਉੱਤਰ ਕੇ ਉਹਨੂੰ ਪਤਾ ਲੱਗਿਆ ਕਿ ਡੂਮ ਆਲੀ ਤਾਂ ਇੱਥੋਂ ਖਾਸੀ ਦੂਰ ਹੈ। ਸਟੇਸ਼ਨ ਦੇ ਬਾਹਰ-ਬਾਹਰ ਇੱਕ ਚਾਹ ਦੀ ਦੁਕਾਨ ਸੀ। ਕੱਚੀਆਂ ਕੰਧਾਂ ਕੱਢ ਕੇ ਸਰਕੜੇ ਦਾ ਛੱਪਰ। ਮੂਹਰੇ ਇੱਕ ਚੌਂਕੜੀ ਬਣਾ ਕੇ ਇੱਕ ਚਾਹ ਵਾਲੀ ਭੱਠੀ ਕੱਢੀ ਹੋਈ। ਕੋਈ-ਕੋਈ ਰਾਹੀ ਪਾਂਧੀ ਚਾਹ ਪੀਣ ਆਉਂਦਾ। ਖੋਦੀ ਦਾੜ੍ਹਾ ਤੇ ਖੁਰਪੀ ਵਰਗੇ ਮੂੰਹ ਵਾਲਾ ਬਿੰਦੇ-ਬਿੰਦੇ ਨੱਕ ਦਾ ਸੜਾਕਾ ਮਾਰਦਾ ਇੱਕ ਅਮਲੀ ਜਿਹਾ ਬੰਦਾ ਚਾਹ ਬਣਾਉਂਦਾ। ਨਾਜਰ ਨੇ ਉਹਦੇ ਕੋਲੋਂ ਚਾਹ ਦਾ ਗਲਾਸ ਪੀਤਾ, ਪਿੱਤਲ ਦਾ ਗਲਾਸ। ਉਹਦੇ ਕੋਲੋਂ ਹੀ ਡੂਮ ਆਲੀ ਦਾ ਰਾਹ ਪੁੱਛਿਆ। ਅੱਸੂ ਕੱਤੇ ਦੀ ਰੁੱਤ ਸੀ। ਮੌਸਮ ਵਿੱਚ ਸੁਖਾਵਣਾਪਨ ਉਤਰ ਆਇਆ ਸੀ। ਉਸ ਵੇਲੇ ਦਿਨ ਦੇ ਢਾਈ ਤਿੰਨ ਵਜੇ ਦਾ ਵੇਲਾ ਹੋਵੇਗਾ। ਉਹਨੇ ਪਿੱਛਿਓਂ ਚਾਦਰੇ ਦਾ ਰੁੱਗ ਭਰ ਕੇ ਬੰਨ੍ਹ ਵਿੱਚ ਟੰਗਿਆ ਤੇ ਮੋਢੇ ਉੱਤੋਂ ਦੀ ਥੁੱਕ ਕੇ ਕਾਹਲੇ ਕਦਮਾਂ ਨਾਲ ਡੂਮ ਆਲੀ ਦੇ ਰਾਹ ਪੈ ਗਿਆ। ਪਹੁੰਚਿਆ ਤਾਂ ਦਿਨ ਛਿਪ ਚੁੱਕਿਆ ਸੀ। ਖੇਤਾਂ ਵਿੱਚੋਂ ਡੰਗਰ ਪਸ਼ੂ ਘਰ ਨੂੰ ਮੁੜ ਰਹੇ ਸਨ। ਪਿੰਡਾਂ ਵਿੱਚੋਂ ਇੱਕ ਸ਼ੋਰ ਜਿਹਾ ਉੱਠ ਰਿਹਾ ਸੀ। ਉਹਨੇ ਹੌਲੀ ਦੇ ਕੇ ਕਿਸੇ ਤੋਂ ਪੁੱਛਿਆ, "ਇੱਥੇ ਕਿਸੇ ਕੋਲ ਭੇਡਾਂ ਦਾ ਇੱਜੜ ਹੈਗਾ?" ਦੱਸਣ ਵਾਲਾ ਕਹਿੰਦਾ, "ਹਾਂ, ਪਿੰਡ ਦੇ ਪਰਲੇ ਪਾਸੇ ਵਗ ਜਾ, ਚੂੜਿਆਂ ਵਿਹੜੇ ਖੋਤੂ ਦਾ ਪੁੱਛ ਲਈਂ, ਉਹਦੇ ਕੋਲ ਐ ਭੇਡਾਂ।" ਨਾਜਰ ਨੇ ਖੋਤੂ ਦੇ ਘਰ ਜਾ ਕੇ ਹਾਕ ਮਾਰੀ। ਇੱਕ ਬੁੜ੍ਹੀ ਹੱਥ ਵਿੱਚ ਤੂਤ ਦੀ ਛਟੀ ਲੈ ਕੇ ਹੌਲੀ-ਹੌਲੀ ਤੁਰਦੀ ਬਾਰ ਵਿੱਚ ਆਈ ਤੇ ਦੱਸਣ ਲੱਗੀ, "ਉਹ ਤਾਂ ਭਾਈ ਬਾੜੇ 'ਚ ਹੋਣਾ, ਇੱਜੜ ਲੈ ਆਇਆ ਹੋਊ ਬਾਹਰੋਂ, ਘਰੇ ਤਾਂ ਹਾਲੇ ਆਇਆ ਨਹੀਂ।" ਤੇ ਫੇਰ ਅੱਖਾਂ ਉੱਤੇ ਇੱਕ ਹੱਥ ਦਾ ਛੱਪਰ ਜਿਹਾ ਬਣਾ ਕੇ ਪੁੱਛਿਆ, "ਤੂੰ ਕਿਹੜਾ ਹੋਇਆ ਭਾਈ?" ਨਾਜਰ ਕੀ ਜਵਾਬ ਦਿੰਦਾ, ਐਨਾ ਹੀ ਆਖਿਆ, "ਮੈਂ ਤਾਂ ਮਾਈ ਪਾਸਿਓਂ ਆਂ, ਖੋਤੂ ਨਾਲ ਭੇਡਾਂ ਦੀ ਗੱਲ ਕਰਨੀ ਐ। ਮੇਰੇ ਨਾਲ ਕੋਈ ਮੁੰਡਾ ਭੇਜ ਦਿਓ, ਮੈਨੂੰ ਬਾੜੇ ਦਾ ਪਤਾ ਨਹੀਂ।" "ਮੁੰਡਾ ਭੇਜਣ ਨੂੰ ਕੀ ਐ ਭਾਈ, ਔਹ ਦੇਖ ਸਾਹਮਣੇ ਟੋਭਾ ਐ, ਸਿੱਧੇ ਟੋਭੇ ਨੂੰ ਹੋ ਜਾ, ਸੱਜੇ ਹੱਥ ਵਾੜਾ ਐ, ਉੱਥੇ ਜਾ ਕੇ ਤੈਨੂੰ ਆਪੇ ਹੀ ਪਤਾ ਲੱਗ ਜੂ, ਭੇਡਾਂ ਮਿਆਂਕੀ ਜਾਂਦੀਆਂ ਹੋਣਗੀਆਂ।" ਬੁੜ੍ਹੀ ਨੇ ਸਮਝਾਇਆ ਤੇ ਛਟੀ ਨਾਲ ਧਰਤੀ ਉੱਤੇ ਠਕ-ਠਕ ਕਰਦੀ ਉਹ ਅੰਦਰ ਨੂੰ ਮੁੜ ਗਈ। ਨਾਜਰ ਨੇ ਬਾੜਾ ਲੱਭ ਲਿਆ। ਅੰਦਰ ਦੋ ਬੰਦੇ ਸਨ, ਇੱਕ ਪੰਦਰਾਂ-ਸੋਲਾਂ ਸਾਲ ਦਾ ਉਡਾਰ ਜਿਹਾ ਮੁੰਡਾ ਤੇ ਦੂਜਾ ਖਾਸਾ ਵੱਡਾ ਆਦਮੀ ਲੱਗਦਾ ਸੀ। ਇਹੀ ਖੋਤੂ ਹੋਵੇਗਾ, ਉਹਨੇ ਲੇਪਣ ਲਾਇਆ। ਬਾੜੇ ਦੇ ਖਿੜਕਾਂ ਅੰਦਰ ਜਾ ਕੇ ਉਹ ਖੰਘਿਆ ਤੇ ਉੱਚੀ ਦੇ ਕੇ ਬੋਲਿਆ, "ਭਾਈ ਸਾਹਿਬ, ਕੋਤੂ ਨੇ ਕੰਨ ਚੁੱਕੇ। ਫੇਰ ਹੱਥਲਾ ਕੰਮ ਛੱਡ ਕੇ ਨਾਜਰ ਕੋਲ ਆ ਗਿਆ। ਪੁੱਛਣ ਲੱਗਿਆ, "ਆ ਭਾਈ, ਕਿਵੇਂ ਆਇਐਂ?" ਨਾਲ ਦੀ ਨਾਲ ਮੂੰਹ ਨੇੜੇ ਕਰਕੇ ਉਹ ਨਾਜਰ ਨੂੰ ਪਛਾਣਨ ਲੱਗਿਆ। "ਮੈਂ ਤਾਂ ਭਾਈ ਸਾਹਬ ਐਧਰੋਂ ਫਿਰਦਾ ਤੁਰਦਾ ਈ ਆਇਐਂ। ਇੱਥੇ ਆ ਕੇ ਰਾਤ ਪੈ ਗਈ। ਕੋਈ ਭੇਡਾਂ ਹਨ ਵਿਕਾਊ?" "ਹੱਛਿਆ, ਕਿਹੜਾ ਪਿੰਡ ਐ ਭਾਈ ਸਾਹਬ ਦਾ? ਕਿੰਨੇ ਕੁ ਨਗ ਲੈਣੇ ਨੇ? ਉਹ ਮੰਜਾ ਪਿਆ, ਬਹਿ ਜਾ। ਪਿੰਡ ਤਾਂ ਮੇਰਾ ਐਧਰ ਭਾਗੂ ਐ, ਫੂਲ ਮੰਡੀ ਦਾ ਟੇਸ਼ਣ ਲੱਗਦਾ, ਬਠਿੰਡੇ ਕੋਲ। ਕੁਛ ਨਗ ਪਹਿਲਾਂ ਹੈਗੇ ਐ ਮੇਰੇ ਕੋਲ, ਮਖਿਆ ਪੂਰਾ ਢਾਣ ਸੀ ਕਰ ਲਈਏ।" ਨਾਜਰ ਨੇ ਗੱਲ ਬਣਾ ਲਈ। "ਠਹਿਰ, ਕੇਰਾਂ ਮੈਂ ਇਹਨਾਂ ਪੁੱਤਖਾਣੇ ਦਿਆਂ ਨੂੰ ਲੋਟ ਕਰ ਲਾਂ। ਹੁਣੇ ਆਏ ਆਂ ਨਾ ਅਸੀਂ ਬਾਹਰੋਂ। ਤੂੰ ਬੈਠ, ਉਹ ਮੰਜਾ ਪਿਆ।" ਉਹ ਮੰਜੇ ਉੱਤੇ ਜਾ ਬੈਠਾ ਤੇ ਕੋਤੂ ਨੂੰ ਤੁਰਦਾ ਫਿਰਦਾ ਦੇਖਣ ਲੱਗਿਆ। ਉਹ ਬਿੰਦੇ-ਬਿੰਦੇ ਮੁੰਡੇ ਨੂੰ ਤਾੜਦਾ, ਵਿੱਚ ਦੀ ਕੋਈ ਗਾਲ੍ਹ ਵੀ ਕੱਢ ਦਿੰਦਾ। ਲੇਲੇ ਭੇਡਾਂ ਨੂੰ ਢੁੱਡਾਂ ਮਾਰ-ਮਾਰ ਚੁੰਘ ਰਹੇ ਸਨ। ਉਹ ਪਸਮੀਆਂ ਖੜ੍ਹੀਆਂ ਹੌਂਕ ਰਹੀਆਂ ਸਨ। ਕੰਮ ਮੁਕਾ ਕੇ ਕੋਤੂ ਨਾਜਰ ਕੋਲ ਜਾ ਖੜ੍ਹਾ ਹੋਇਆ ਤੇ ਉਹਨੂੰ ਪਾਣੀ-ਧਾਣੀ ਪੁੱਛਣ ਲੱਗਿਆ ਤੇ ਕਿਹਾ, "ਕੌਣ ਬਰਾਦਰੀ ਦਾ ਹੁੰਨੈਂ ਭਾਈ?" "ਰਾਜੇ ਹੁੰਨੇ ਆਂ," ਉਹਨੇ ਜਵਾਬ ਦਿੱਤਾ। "ਫੇਰ ਤਾਂ ਤੂੰ ਸਾਡੇ ਘਰ ਦਾ ਅੰਨ-ਪਾਣੀ ਖਾਣਾ ਨਹੀਂ। ਮਜ਼੍ਹਬੀਆਂ ਦਾ ਕੌਣ ਖਾਂਦਾ? ਚੱਲ ਕੋਈ ਨਹੀਂ, ਕਿਸੇ ਜ਼ਿਮੀਂਦਾਰ ਦੇ ਘਰ ਰਾਤ ਕਟਾ ਦਿਆਂਗੇ ਤੇਰੀ। ਤੂੰ ਐਂ ਕਰ, ਉੱਠ, ਰੋਟੀ ਟੁੱਕ ਦਾ ਵੇਲਾ ਐ, ਪਹਿਲਾਂ ਤੇਰਾ ਠਿਕਾਣਾ ਕਰ ਦਿਆਂ, ਤੜਕੇ ਕਰਾਂਗੇ ਗੱਲ।" ਕੋਤੂ ਨੇ ਮੁੰਡੇ ਨੂੰ ਦੋ ਚਾਰ ਗੱਲਾਂ ਸਮਝਾਈਆਂ ਤੇ ਨਾਜਰ ਨੂੰ ਵਾੜੇ ਵਿੱਚੋਂ ਉਠਾ ਕੇ ਜੱਟਾਂ ਦੇ ਘਰਾਂ ਵੱਲ ਲੈ ਆਇਆ। ਰਾਹ ਵਿੱਚ ਕਹਿਣ ਲੱਗਿਆ, "ਨਾਈਆਂ ਦਾ ਘਰ ਤਾਂ ਸਾਡੇ ਪਿੰਡ 'ਚ ਇੱਕੋ ਈ ਐ। ਉਹਨਾਂ ਨੇ ਤੈਨੂੰ ਰੱਖ ਨਹੀਂ ਸਕਣਾ। ਬੰਦੇ ਕੁਛ ਐਸੇ-ਵੈਸੇ ਈ ਨੇ।" ਫਿਰ ਹੱਸ ਕੇ ਪੁੱਛਣ ਲੱਗਿਆ, "ਦਾਰੂ ਛਕ ਲੈਨਾਂ?" ਨਾਜਰ ਨੇ ਪੁੱਛਿਆ, "ਕੀ ਮਤਲਬ?" "ਬੋਤਲ ਮੈਂ ਲਿਆ ਦਿੰਨਾਂ, ਤਕੜਾ ਜਵਾਨ ਦੀਂਹਨੈਂ। ਮਾੜਾ ਜਿਹਾ ਉਰਮਾ ਕਰੀਂ, ਪੂਰੀ ਸੇਵਾ ਹੋਊ।" "ਮੈਂ ਸਮਝਿਆ ਨਹੀਂ ਯਾਰ।" "ਪਰ ਗੱਲ ਸੁਣ।" ਨਾਜਰ ਕੋਤੂ ਦੇ ਕੰਨ ਵਿੱਚ ਕਹਿਣ ਲੱਗਿਆ, "ਮੈਨੂੰ ਨਾਈਆਂ ਜੱਟਾਂ ਦਾ ਕੋਈ ਹੇਰਵਾ ਨਹੀਂ। ਮੈਂ ਤਾਂ ਤੇਰੇ ਕੋਲ ਈ ਰਹਿ ਪਊਂ। ਕਿਸੇ ਨੂੰ ਕੀ ਪਤਾ ਲੱਗਦਾ? ਮੈਨੂੰ ਤਾਂ ਕੋਈ ਸੰਗੇਤ ਨਹੀਂ।" ਨਾਜਰ ਚਾਹੁੰਦਾ ਸੀ ਕਿ ਉਹ ਰਾਤ ਨੂੰ ਕੋਤੂ ਕੋਲ ਹੀ ਰਹੇ ਤੇ ਗੱਲੀਂ-ਗੱਲੀਂ ਉਹਤੋਂ ਹਰਨਾਮੀ ਦਾ ਕੋਈ ਭੇਤ-ਸ਼ੇਤ ਲੈ ਲਵੇ। ਤੜਕੇ ਤੱਕ ਉਹਨੂੰ ਮਿਲਣ ਦੀ ਕੋਈ ਵਿਉਂਤ ਬਣਾਵੇ। ਪਰ ਕੋਤੂ ਨੇ ਖੋਲ੍ਹ ਕੇ ਆਖ ਦਿੱਤਾ, "ਇੱਥੇ ਇੱਕ ਹੌਲਦਾਰ ਐ, ਫੌਜੀ, ਫੌਜੀ ਦਸੌਂਧਾ ਸੂੰ। ਆਪ ਤਾਂ ਬੁੱਢਾ ਖੁੱਸੜ ਐ। ਮੁੱਲ ਦੀ ਤੀਵੀਂ ਐ ਉਹਦੇ ਘਰ। ਫੌਜੀ ਤੇ ਤੀਵੀਂ ਦੋਵੇਂ ਦਾਰੂ ਦੇ ਪਿਆਕੜ ਐ। ਤੂੰ ਬੋਤਲ ਲੈ ਜਾ, ਬੱਸ ਨਜ਼ਾਰਾ ਈ ਐ।"
ਉੱਥੇ ਤਾਂ ਖੁੱਲ੍ਹਾ ਈ ਕੰਮ ਐ, ਕੋਈ ਜਾਓ, ਬੱਸ ਇੱਕ ਬੋਤਲ ਦੀ ਮਾਰ ਐ। ਬੋਤਲ ਤੈਨੂੰ ਮੈਂ ਲੈ ਦਿੰਨਾਂ, ਫੇਰ ਵੀ ਕਸਬੀ ਭਰਾ ਏਂ। ਨਾਜਰ ਦੇ ਕੰਨ ਜਿਹੇ ਉਘੜਨ ਲੱਗੇ, ਕਿਤੇ ਮੁੱਲ ਦੀ ਤੀਵੀਂ ਇਹ ਹਰਨਾਮੀ ਈ ਨਾ ਹੋਵੇ। ਉਹ ਮੰਨ ਗਿਆ। ਘਰ ਹੀ ਘੋਤੂ ਕੋਲ ਰੂੜੀ ਮਾਰਕਾ ਇੱਕ ਤੇਜ਼ ਤਰਾਰ ਬੋਤਲ ਪਈ ਹੋਈ ਸੀ। ਨਾਜਰ ਨੂੰ ਲੈ ਕੇ ਉਹ ਫੌਜੀ ਦੇ ਘਰ ਗਿਆ ਤੇ ਜਾ ਸਤਿ ਸ੍ਰੀ ਅਕਾਲ ਬੁਲਾਈ। ਕਹਿੰਦਾ, ਹੌਲਦਾਰਾ, ਇੱਕ ਭਾਈ ਬੰਦ ਆਇਆ, ਪਾਸਲੇ ਪਿੰਡ ਦਾ ਐ, ਆਪਣਾ ਹੀ ਆਦਮੀ ਐ, ਰਾਤ ਰਹੂ ਤੇਰੇ ਕੋਲ, ਰਾਜਾ ਐ, ਮੈਂ ਤਾਂ ਰੱਖ ਨਹੀਂ ਸਕਦਾ। ਤੇ ਨਾਲ ਹੀ ਘੋਤੂ ਨੇ ਫੌਜੀ ਮੂਹਰੇ ਲੋਹੇ ਦੀ ਕੁਰਸੀ ਉੱਤੇ ਡੱਬ ਚੋਂ ਕੱਢ ਕੇ ਬੋਤਲ ਰੱਖ ਦਿੱਤੀ। ਹੌਲਦਾਰ ਖਿੜ ਉੱਠਿਆ, ਕਹਿੰਦਾ, ਵੈਲ ਜੁਆਨਾ, ਬਹਿ ਜੋ, ਮੰਜਾ ਲੈ ਲੋ। ਘੋਤੂ ਕਹਿੰਦਾ, ਤੂੰ ਬੈਠ ਭਾਈ ਸਾਹਿਬ, ਮੈਂ ਤਾਂ ਪੀਤੀ ਨਹੀਂ ਕਦੇ, ਤੜਕੇ ਗੱਲ ਕਰਾਂਗੇ। ਚੰਗਾ, ਮੈਂ ਚੱਲਦਾ। ਜਾਂਦਾ ਜਾਂਦਾ ਘੋਤੂ ਨਾਜਰ ਦਾ ਮੋਢਾ ਘੁੱਟ ਗਿਆ। ਹਰਨਾਮੀ ਪਰੇ ਚੁੱਲ੍ਹੇ ਮੂਹਰੇ ਬੈਠੀ ਕੋਈ ਕੰਮ ਧੰਦਾ ਕਰਦੀ ਫਿਰਦੀ ਸੀ। ਫੌਜੀ ਨੇ ਹਾਕ ਮਾਰੀ, ਹਰਨਾਮ ਕੌਰ, ਲਾਲਟੈਨ ਦੇ ਜਾ ਸਾਨੂੰ, ਪਾਣੀ ਦਾ ਡੋਲਣਾ ਤੇ ਇੱਕ ਕੱਪ ਵੀ। ਹਰਨਾਮ ਕੌਰ ਦਾ ਨਾਂ ਸੁਣਦੇ ਸਾਰ ਹੀ ਨਾਜਰ ਦੇ ਸਰੀਰ ਵਿੱਚ ਇੱਕ ਲਾਟ ਜਿਹੀ ਫਿਰ ਗਈ, ਪਰ ਹਾਲੇ ਉਹਨੇ ਆਪਣੇ ਆਪ ਨੂੰ ਛੁਪਾਈ ਰੱਖਣਾ ਹੀ ਠੀਕ ਸਮਝਿਆ। ਸਾਫੇ ਦੇ ਲੜ ਨਾਲ ਮੂੰਹ ਢੱਕ ਲਿਆ, ਅੱਖਾਂ ਹੀ ਨੰਗੀਆਂ ਰੱਖੀਆਂ, ਨੀਵੀਂ ਪਾ ਕੇ ਬੈਠ ਗਿਆ। ਉਹ ਲਾਲਟਣ ਲੈ ਕੇ ਆਈ ਤਾਂ ਨਾਜਰ ਨੂੰ ਘੇਰ ਜਿਹੀ ਚੜ੍ਹਨ ਲੱਗੀ, ਪਰ ਉਹ ਡੋਲਿਆ ਨਹੀਂ। ਉਹਨੂੰ ਕਾਲਜੇ ਤੱਕ ਮਹਿਸੂਸ ਹੋਇਆ ਜਿਵੇਂ ਹਰਨਾਮੀ ਉਹਨੂੰ ਬੜੇ ਧਿਆਨ ਨਾਲ ਦੇਖ ਪਰਖ ਰਹੀ ਹੋਵੇ। ਲੋਹੇ ਦੀ ਕੁਰਸੀ ਵਿਚਾਲੇ ਰੱਖ ਕੇ ਉਹਨਾਂ ਨੇ ਕੋਲੋਂ ਕੋਲੀ ਮੰਜੇ ਕਰ ਲਏ ਤੇ ਪੀਣ ਲੱਗੇ। ਦੂਜੀ ਵਾਰ ਹਰਨਾਮੀ ਆਈ ਤੇ ਛੋਲਿਆਂ ਦੀ ਦਾਲ ਦਾ ਕਟੋਰਾ ਦੇ ਗਈ, ਵਿੱਚ ਦੋ ਚਮਚੇ। ਕੱਪੀ ਵਿੱਚ ਦਾਰੂ ਨਾਜਰ ਹੀ ਪਾਉਂਦਾ। ਹੌਲਦਾਰ ਨੂੰ ਉਹ ਕੁਝ ਭਰਮੀਂ ਕੱਪੀ ਦਿੰਦਾ। ਤਿੰਨ ਤਿੰਨ ਕੱਪੀਆਂ ਜਦੋਂ ਉਹ ਪੀ ਚੁੱਕੇ ਤਾਂ ਹੌਲਦਾਰ ਨਾਜਰ ਨੂੰ ਕਹਿੰਦਾ, ਇੱਕ ਕੱਪੀ ਹਰਨਾਮ ਕੌਰ ਨੂੰ ਦੇ ਆ, ਉਹਨੂੰ ਸਾਹ ਜਿਹਾ ਰਹਿੰਦਾ, ਦਮ ਟਿਕਿਆ ਰਹੂ। ਕੱਪੀ ਵਿੱਚ ਦਾਰੂ ਪਾ ਕੇ ਨਾਜਰ ਸੋਚੀਂ ਪੈ ਗਿਆ। ਭੇਤ ਦਾ ਕੜ ਪਾਟਣ ਵਾਲਾ ਸੀ, ਪਰ ਉਹਨੇ ਹੌਸਲਾ ਕੀਤਾ ਤੇ ਹੱਥ ਵਿੱਚ ਕੱਪੀ ਫੜ ਕੇ ਚੁੱਲ੍ਹੇ ਉੱਤੇ ਰੋਟੀਆਂ ਪਕਾ ਰਹੀ ਹਰਨਾਮੀ ਵੱਲ ਚੱਲ ਪਿਆ। ਚਿਹਰਾ ਪਹਿਲਾਂ ਵਾਂਗ ਹੀ ਸਾਫੇ ਦੇ ਲੜ ਨਾਲ ਢਕੀ ਰੱਖਿਆ। ਉਹਨੇ ਸੋਚਿਆ, ਹਰਨਾਮੀ ਦੇ ਕੱਪੀ ਪੀ ਜਾਣ ਤੋਂ ਬਾਅਦ ਹੀ ਉਹਦੇ ਸਾਹਮਣੇ ਚਿਹਰੇ ਉੱਤੋਂ ਪਰਦਾ ਹਟਾਏਗਾ। ਕੱਪੀ ਹਰਨਾਮੀ ਨੇ ਫੜ ਲਈ ਤੇ ਬੁੱਲ੍ਹਾਂ ਨੂੰ ਲਾਉਣ ਹੀ ਲੱਗੀ ਸੀ ਕਿ ਨਾਜਰ ਨੇ ਚਿਹਰਾ ਨੰਗਾ ਕਰ ਲਿਆ। ਚੁੱਲ੍ਹੇ ਦੀ ਲਟ-ਲਟ ਬਲਦੀ ਅੱਗ ਦੇ ਚਾਨਣ ਵਿੱਚ ਹਰਨਾਮੀ ਨੇ ਨਾਜਰ ਦਾ ਚਿਹਰਾ ਦੇਖਿਆ। ਕੱਪੀ ਉਹਦੇ ਹੱਥੋਂ ਡਿੱਗ ਪਈ ਤੇ ਉਹ ਬੂਹ ਕਹਿ ਕੇ ਖੜ੍ਹੀ ਹੋ ਗਈ। ਖੜ੍ਹੀ ਦੀ ਖੜ੍ਹੀ ਕੰਬ ਜਾਵੇ। ਨਾਜਰ ਨੇ ਉਹਦਾ ਹੱਥ ਫੜ ਕੇ ਘੁੱਟ ਦਿੱਤਾ, ਕਹਿਣ ਲੱਗਿਆ, ਤੂੰ ਘਬਰਾ ਨਾ, ਮੈਂ ਤਾਂ ਤੈਨੂੰ ਹੀ ਮਿਲਣ ਆਇਆ।
ਤੇ ਫਿਰ ਨਾਜਰ ਵਾਹ ਜਹਾਨ ਦੀ ਲਾ ਹਟਿਆ। ਹਰਨਾਮੀ ਨੇ ਦਾਰੂ ਨਹੀਂ ਪੀਤੀ, ਬੱਸ ਗੁੱਝਾ-ਗੁੱਝਾ ਹੀ ਰੋਂਦੀ ਜਾਵੇ, ਰੋਈ ਹੀ ਜਾਵੇ। ਰੋਟੀਆਂ ਪਕਾ ਲਈਆਂ, ਜਿਵੇਂ ਕੋਤੂ ਨੇ ਉਹਨੂੰ ਪੜ੍ਹਾਇਆ ਸੀ। ਨਾਜਰ ਨੇ ਹੌਲਦਾਰ ਨੂੰ ਪੂਰਾ ਗੁੱਟ ਕਰ ਦਿੱਤਾ। ਉਹਨੇ ਤਾਂ ਰੋਟੀ ਵੀ ਮਸਾਂ ਖਾਧੀ, ਐਵੇਂ ਨਾ ਮਾਤਰ ਹੀ। ਨਾਜਰ ਨੇ ਰੋਟੀ ਖਾ ਲਈ, ਹਰਨਾਮੀ ਨੇ ਰੋਟੀ ਨਾ ਖਾਧੀ। ਹੌਲਦਾਰ ਨੂੰ ਬਰਾਂਡੇ ਵਿੱਚ ਬਿਸਤਰੇ ਉੱਤੇ ਪਾ ਕੇ ਉਹ ਨਾਜਰ ਨੂੰ ਖੁੱਲਵਾੜੇ ਛਤਨੇ ਥੱਲੇ ਲੈ ਗਈ। ਮੰਜੇ ਉੱਤੇ ਬਹਿ ਕੇ ਰੋ-ਰੋ ਕੇ ਉਹਨੂੰ ਆਪਣਾ ਹਾਲ ਦੱਸਣ ਲੱਗੀ। ਕਹਿੰਦੀ, ਮੈਨੂੰ ਤਾਂ ਇਸ ਧੌਲਦਾੜੀਏ ਨੇ ਕੰਜਰੀਆਂ ਤੋਂ ਵੱਧ ਬਣਾ ਕੇ ਰੱਖਤਾ। ਬਸ ਇੱਕ ਦਾਰੂ ਦੀ ਠੂਠੀ ਚਾਹੀਦੀ ਐ ਇਹਨੂੰ ਤਾਂ। ਪਤਾ ਨਹੀਂ ਕਿੰਨੇ ਕੁ ਆ ਆ ਗਏ ਨੇ, ਐਦੂੰ ਤਾਂ ਮਰ ਹੀ ਜਾਵਾਂ ਮੈਂ। ਮੈਨੂੰ ਗਾਰ ਚੋਂ ਲੈ ਜਾ ਕੱਢ ਕੇ, ਮੈਂ ਤੇਰਾ ਗੁਣ ਨਹੀਂ ਭੁਲਾਉਂਦੀ ਸਾਰੀ ਉਮਰ। ਉਹ ਕਹਿੰਦਾ, ਲੈ ਤਾਂ ਜਾਨਾਂ, ਪਰ ਕੋਠੀਂ ਜਾ ਕੇ ਵੀ ਤੇਰਾ ਕੀ ਪਤਾ। ਉਹਨੇ ਹੱਥ ਜੋੜੇ, ਨਾ ਬੱਸ ਹੁਣ ਬਹੁਤ ਦੇਖ ਲਿਆ ਮੈਂ, ਕੱਚੇ ਕੋਹੜ ਚੋਂ ਮੈਨੂੰ ਕੱਢ ਦੇ। ਕਈ ਵਾਰੀਂ ਸਲਾਹ ਬਣਾਈ ਐ ਬਈ ਕੋਈ ਖੂਹ ਟੋਭਾ ਗੰਦਾ ਕਰ ਦਿਆਂ, ਪਰ ਪਤਾ ਨਹੀਂ ਫੇਰ ਵੀ ਕਿਹੜੀ ਆਸ ਨੂੰ ਲੈ ਕੇ ਜਿਉਂਦੀ ਬੈਠੀ ਆਂ। ਤੂੰ ਲੈ ਚੱਲ ਬੱਸ ਮੈਨੂੰ, ਤੂੰ ਤਾਂ ਰੱਬ ਨੇ ਭੇਜਿਆ। ਇਹਨੇ ਕੋਈ ਉਜਰ ਕੀਤਾ ਕੋਠੀਂ ਆ ਕੇ ਫੇਰ? ਪਤਾ ਤਾਂ ਇੱਕ ਦਿਨ ਲੱਗ ਹੀ ਜਾਣਾ, ਫੇਰ ਕਿਵੇਂ ਕਰੇਂਗੀ? ਨਾ, ਇਹ ਕੁਛ ਨਹੀਂ ਕਰ ਸਕਦਾ, ਇਹ ਤਾਂ ਮਿੱਟੀ ਐ, ਕਿਹੜੀ ਜਾਨ ਐ ਇਹਦੇ 'ਚੋਂ, ਇਹਦੇ ਤਾਂ ਆਖੇ ਵੀ ਕੌਣ ਲੱਗੂ। ਬਰਾਂਡੇ ਵਿੱਚ ਹੌਲਦਾਰ ਘੋੜੇ ਵੇਚ ਕੇ ਸੁੱਤਾ ਹੋਇਆ ਸੀ। ਉੱਚੇ ਘਰਾੜੇ ਕੰਧਾਂ ਨਾਲ ਟਕਰਾ ਕੇ ਘਰ ਦੇ ਸਾਰੇ ਵਾਤਾਵਰਨ ਵਿੱਚ ਫੈਲੇ ਹੋਏ ਸਨ। ਅੱਧੀ ਰਾਤ ਤੱਕ ਉਹਨਾਂ ਦੀਆਂ ਗੱਲਾਂ ਚੱਲਦੀਆਂ ਰਹੀਆਂ ਤੇ ਹਰਨਾਮੀ ਉੱਠੀ, ਟਰੰਕ ਖੋਲ੍ਹ ਕੇ ਆਪਣੀਆਂ ਸਾਰੀਆਂ ਟੂਮਾਂ ਕੱਢ ਲਈਆਂ, ਹੱਥ, ਨੱਕ, ਕੰਨ ਤੇ ਸਿਰ ਦੀਆਂ ਟੂਮਾਂ। ਗਹਿਣਿਆਂ ਨਾਲ ਫੌਜੀ ਉਹਨੂੰ ਪੂਰਾ ਸ਼ਿੰਗਾਰ ਕੇ ਰੱਖਦਾ ਹੁੰਦਾ। ਕਿੱਲੇ ਟੰਗੀ ਪਈ ਬਰਾਂਡੀ ਦੀ ਜੇਬ ਵਿੱਚੋਂ ਉਹਨੇ ਹੌਲਦਾਰ ਦਾ ਬਟੂਆ ਵੀ ਕੱਢ ਲਿਆ। ਦੋ ਦਿਨ ਪਹਿਲਾਂ ਉਹ ਤਿੰਨ ਮਹੀਨਿਆਂ ਦੀ ਇਕੱਠੀ ਪੈਨਸ਼ਨ ਲੈ ਕੇ ਆਇਆ ਸੀ। ਕੁੱਤੇ ਭੌਂਕਦੇ ਰਹੇ ਤੇ ਉਹ ਹਵਾ ਦੇ ਬੁੱਲੇ ਵਾਂਗ ਪਿੰਡੋਂ ਬਾਹਰ ਹੋ ਗਏ। ਲੋਈ ਪਾਟਦੀ ਨੂੰ ਪਥਰਾਲੇ ਦੇ ਸਟੇਸ਼ਨ ਉੱਤੇ ਜਾ ਪਹੁੰਚੇ। ਸੂਰਜ ਦੇ ਉਭਾਰ ਨਾਲ ਗੱਡੀ ਆਈ ਤੇ ਉਹ ਚੜ੍ਹ ਕੇ ਬਠਿੰਡੇ ਆ ਉਤਰੇ। ਬਠਿੰਡੇ ਤੋਂ ਗੱਡੀ ਬਦਲ ਕੇ ਰਾਮਪੁਰਾ ਫੂਲ ਤੇ ਫੇਰ ਦਿਨ ਦੇ ਛਿਪਦੇ ਨੂੰ ਕੋਠੇ ਖੜਕ ਸਿੰਘ। ਤੜਕੇ ਨੂੰ ਸਾਰੇ ਪਿੰਡ ਵਿੱਚ ਬੱਲੇ-ਬੱਲੇ ਹੋ ਗਈ। ਹਰਨਾਮੀ ਨਾਜਰ ਦੇ ਘਰ ਅੰਦਰ ਹੀ ਦੜੀ ਬੈਠੀ ਰਹਿੰਦੀ। ਦਿਨ ਚੜ੍ਹਨ ਤੋਂ ਪਹਿਲਾਂ ਹਨੇਰੇ-ਹਨੇਰੇ ਬਾਹਰ ਜੰਗਲ ਪਾਣੀ ਜਾ ਆਉਂਦੀ ਤੇ ਫਿਰ ਬਾਕੀ ਸਾਰਾ ਦਿਨ ਘਰ ਵਿੱਚ। ਨਾਜਰ ਦਾ ਪਿਓ ਮੈਂਗਲ ਸਿੰਘ ਹਰਨਾਮੀ ਦੀ ਰਾਖੀ ਬੈਠਦਾ। ਪਿੰਡ ਦੀਆਂ ਬੁੜ੍ਹੀਆਂ ਹਰਨਾਮੀ ਨੂੰ ਆ ਕੇ ਮਿਲਦੀਆਂ ਤੇ ਉਹਦੇ ਨਾਲ ਗੱਲਾਂ ਕਰਦੀਆਂ। ਹਰ ਕੋਈ ਇਹੀ ਸਲਾਹ ਦਿੰਦੀ, ਚੰਗਾ ਭੈਣੇ, ਆਖਰ ਨੂੰ ਟਿਕਾਣੇ ਪਹੁੰਚ ਗਈ, ਹੁਣ ਟਿਕ, ਸਿੱਧੀਆਂ ਨੀਤਾਂ ਨੂੰ ਸਭ ਰੰਗ ਭਾਗ ਲੱਗ ਜਾਣਗੇ। ਪਤਾ ਨਹੀਂ ਕਿਸੇ ਨੇ ਕਿਵੇਂ ਪੈੜ ਦੱਬੀ। ਕੋਈ ਦੋ ਮਹੀਨਿਆਂ ਪਿੱਛੋਂ ਹਵਲਦਾਰ ਦਸੌਂਧਾ ਸਿੰਘ ਡੂਮ ਵਾਲੀ ਦੀ ਪੰਚਾਇਤ ਲੈ ਕੇ ਆ ਗਿਆ। ਪੰਚਾਇਤ ਵਿੱਚ ਕਿਹੜਾ ਕੋਈ ਭਲਾ ਮਾਣਸ ਸੀ, ਸਭ ਫੌਜੀ ਦੇ ਖਾਊਂ ਖਵਾਊਂ ਯਾਰ ਸਨ।
ਹਰਨਾਮੀ ਉਹਨਾਂ ਸਭ ਨੂੰ ਜਾਣਦੀ ਤੇ ਨਫ਼ਰਤ ਕਰਦੀ ਸੀ। ਕੋਠਿਆਂ ਦੀ ਪੰਚਾਇਤ ਵੀ ਜੁੜ ਗਈ। ਹਰਨਾਮੀ ਨੇ ਚੁੰਨੀ ਲਾਹ ਕੇ ਕੋਠਿਆਂ ਦੀ ਪੰਚਾਇਤ ਦੇ ਪੈਰਾਂ ਵਿੱਚ ਧਰ ਦਿੱਤੀ। ਕਹਿੰਦੀ, ਮੈਂ ਤੁਹਾਡੀ ਕੌਲੀ ਗਊ ਆਂ, ਚਾਹੇ ਮਾਰੋ ਚਾਹੇ ਰੱਖੋ। ਪਹਿਲਾਂ ਮੈਥੋਂ ਲੱਖ ਖਨਾਮੀ ਹੋ ਗਈ ਹੋਊ, ਪਰ ਹੁਣ ਮੈਂ ਨਾਜਰ ਦੇ ਰਹੂੰਗੀ। ਅੱਗੇ ਨੂੰ ਜੇ ਮੈਂ ਮਾੜੇ ਰਾਹ ਪਈ ਤਾਂ ਬੇਸ਼ੱਕ ਸਿਰ ਮੁੰਨ ਦਿਓ ਮੇਰਾ, ਪਰ ਇਸ ਬੁੱਢੜੇ ਨਾਲ ਮੈਨੂੰ ਨਾ ਤੋਰਿਓ, ਮੇਰੀ ਲਾਜ ਰੱਖ ਲਓ। ਉਹਦੀ ਹਾਏ ਕਲਾਪ ਸੁਣ ਕੇ ਕੋਠਿਆਂ ਦੀ ਪੰਚਾਇਤ ਪੰਘਰ ਗਈ। ਕਹਿੰਦੇ, ਉਹ ਨੂੰਹ ਐ ਪਿੰਡ ਦੀ, ਫੇਰ ਵੀ ਨਿਉ ਜੜ ਐ ਆਪਣੀ। ਨਾਜਰ ਕੀ ਦੂਜਾ ਐ ਕੋਈ? ਇਹ ਬੇਗਾਨੇ ਪਿੰਡ ਦਾ ਜੱਟ ਆਪਣਾ ਕੀ ਲੱਗਦਾ? ਤੇ ਫੇਰ ਇੱਕ ਜਣਾ ਖੜ੍ਹਾ ਹੋ ਕੇ ਡੂਮ ਵਾਲੀ ਦੀ ਪੰਚਾਇਤ ਨੂੰ ਕਹਿੰਦਾ, ਇਹਨੇ ਤਾਂ ਭਰਾਵੋ ਜਿੱਥੇ ਆਉਣਾ ਸੀ ਆ ਗਈ, ਹੁਣ ਇਹ ਸਾਡੀ ਆਣ ਇੱਜ਼ਤ ਐ, ਸਾਡੀ ਸ਼ਰਨ ਪੈ ਗਈ, ਬਸ ਸਾਡੀ ਹੀ ਹੋ ਗਈ, ਤੁਸੀਂ ਜਾਓ ਆਰਾਮ ਕਰੋ। ਬੁੱਢਾ ਹੌਲਦਾਰ ਅੱਖਾਂ ਭਰ ਆਇਆ, ਕਹਿੰਦਾ, ਮੇਰੀ ਦਿਨ ਕਟੀ ਮੁਸ਼ਕਲ ਐ, ਮੈਂ ਤਾਂ ਆਖਰ ਨੂੰ ਮਸਾਂ ਹੂਲਾ ਫੱਕਿਆ ਸੀ ਇਹ। ਨਹੀਂ ਤੋਰਦੀ ਪੰਚਾਇਤ ਹਰਨਾਮ ਕੌਰ ਨੂੰ ਤਾਂ ਮੈਂ ਤਾਂ ਬਚਦਾ ਨਹੀਂ। ਤੂੰ ਕੱਲ੍ਹ ਨੂੰ ਮਰ ਜਾ, ਅੱਜ ਮਰ ਜਾ, ਹੁਣ ਮਰ ਜਾ ਕੰਜਰਾ, ਤੇਰੇ ਆਪਦੇ ਚੋਂ ਵੀ ਹੈ ਕੋਈ ਤੱਤ? ਮੈਥੋਂ ਕੰਜਰੀਆਂ ਵਾਲਾ ਪੇਸ਼ਾ ਕਰਾਉਣਾ, ਮੇਰੀ ਖੱਟੀ ਖਾਨਾ, ਦਾੜ੍ਹੀ ਲੈ ਕੇ ਤੁਰ ਜਾ ਘਰ ਨੂੰ, ਬੈਠਾ ਰਹਿ ਆਪਦੇ ਖੁੱਡੇ 'ਚੋਂ। ਚੁੰਨੀ ਸਿਰ ਉੱਤੇ ਲੈ ਕੇ ਹਰਨਾਮੀ ਸ਼ੀਹਣੀ ਬਣੀ ਖੜ੍ਹੀ ਸੀ। ਦਸੌਂਧਾ ਸਿੰਘ ਅੱਖਾਂ ਪੂੰਝ ਕੇ ਚੁੱਪ ਹੋ ਗਿਆ। ਫੇਰ ਕਹਿੰਦਾ, ਚੰਗਾ ਗਹਿਣਾ ਗੱਟਾ ਜਿਹੜਾ ਲਿਆਈ ਐ ਉਹ ਤਾਂ ਦੇ ਦੇ। ਕੋਠਿਆਂ ਵਾਲੇ ਕਹਿੰਦੇ, ਸਭ ਝੂਠ, ਤੇਰਾ ਕੋਈ ਗਹਿਣਾ ਗੱਟਾ ਨਹੀਂ ਇਹਦੇ ਕੋਲ। ਐਨੇ ਸਾਲ ਇਹਦੀ ਖੇਹ ਖਰਾਬੀ ਕਰਾਉਂਦਾ ਰਿਹਾ, ਉਹਦਾ ਮੁੱਲ ਕੌਣ ਦੇਊ ਭਲਿਆ ਮਾਣਸਾ? ਕੋਠਿਆਂ ਦੀ ਪੰਚਾਇਤ ਨੇ ਡੂਮ ਵਾਲੀ ਤੋਂ ਫੌਜੀ ਨਾਲ ਆਏ ਬੰਦਿਆਂ ਨੂੰ ਚਾਹ ਪਾਣੀ ਪੁੱਛਿਆ। ਉਹ ਕਹਿੰਦੇ, ਨਾ ਭਾਈ ਸਾਹਿਬ, ਸਾਡਾ ਹੁਣ ਚਾਹ ਪਾਣੀ ਕਾਹਦਾ ਪੀਣਾ। ਫੌਜੀ ਦੀ ਢਾਣੀ ਨਿਰਾਸ਼ ਵਾਪਸ ਮੁੜ ਗਈ। ਉਹਨਾਂ ਦਾ ਕੋਈ ਜ਼ੋਰ ਨਹੀਂ ਚੱਲਿਆ ਸੀ। ਉਹਨਾਂ ਦੀ ਕੀ ਪੁੱਗਦੀ, ਤੀਵੀਂ ਵੱਲ ਤਾਂ ਸਾਰਾ ਪਿੰਡ ਹੋਇਆ ਬੈਠਾ ਸੀ। ਡੂਮ ਵਾਲੀ ਵਾਲੇ ਜਦੋਂ ਪਿੰਡੋਂ ਬਾਹਰ ਹੋ ਗਏ ਤਾਂ ਕੋਠਿਆਂ ਦੀ ਪੰਚਾਇਤ ਨਾਜਰ ਨੂੰ ਕਹਿਣ ਲੱਗੀ, ਤੂੰ ਭੋਰਾ ਨਾ ਘਬਰਾਈਂ ਓਏ ਮੁੰਡਿਆ, ਗਾਹਾਂ ਤਾਈਂ ਵੀ ਅਸੀਂ ਤੇਰੇ ਨਾਲ ਆਂ, ਪੂਰਾ ਝਗੜਾਂਗੇ। ਹਰਨਾਮੀ ਨੂੰ ਉਹ ਕਹਿੰਦੇ, ਭਲੀ ਮਾਣਸ ਬਣ ਕੇ ਹੁਣ ਟਿਕ ਕੇ ਬਹਿ ਜਾ ਨਾਜਰ ਦੇ ਘਰ, ਬਥੇਰਾ ਰੰਗ ਢੰਗ ਦੇਖ ਲਏ ਤੈਂ ਵੀ, ਅਜੇ ਵੀ ਨਹੀਂ ਰੱਜੀ ਤਾਂ ਹੁਣ ਕੀ ਆਖੀਏ ਤੈਨੂੰ, ਦਿਨ ਕੱਟ ਸਹੁਰੀਏ। ਕੋਠਿਆਂ ਨੇ ਨਾਜਰ ਨੂੰ ਪੂਰਾ ਸਹਾਰਾ ਦਿੱਤਾ। ਸੇਲਬਰਾਹ ਨਾਜਰ ਹਰਨਾਮੀ ਨੂੰ ਨਾਲ ਲੈ ਕੇ ਗਿਆ ਤੇ ਗੁਰਦੁਆਰੇ ਜਾ ਕੇ ਦੇਗ ਕਰਵਾਈ। ਭਾਈ ਰੂਪੇ ਵੀ ਉਹ ਸੁੱਖ ਦੇ ਕੇ ਆਏ। ਹਰਨਾਮੀ ਨੇ ਆਪਣੀਆਂ ਸਾਰੀਆਂ ਟੂਮਾਂ ਵੇਚ ਦਿੱਤੀਆਂ। ਨਾਜਰ ਦੀ ਤਿੰਨ ਚਾਰ ਕੋਮਾਂ ਗਹਿਣੇ ਪਈ ਜ਼ਮੀਨ ਉਹਨਾਂ ਨੇ ਛੁਡਾ ਲਈ। ਨਾਜਰ ਨੇ ਆਪਣੇ ਹਿੱਸੇ ਦੀਆਂ ਭੇਡਾਂ ਵੀ ਵੇਚ ਦਿੱਤੀਆਂ। ਕੁਝ ਹੋਰ ਜ਼ਮੀਨ ਹਿੱਸੇ ਉੱਤੇ ਲੈ ਕੇ ਵਾਹੀ ਕਰਨ ਲੱਗਿਆ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ ਤੇ ਇਸ ਦੇ ਨਾਲ ਹੀ ਅੰਤ ਹੁੰਦਾ ਹੈ ਇਸ ਕਿਤਾਬ ਦੇ ਪਹਿਲੇ ਭਾਗ ਦਾ। ਕੱਲ੍ਹ ਆਪਾਂ ਆਰੰਭ ਕਰਾਂਗੇ ਇਸ ਕਿਤਾਬ ਦਾ ਭਾਗ ਦੂਜਾ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।